ਦੋਸਤੋ, ਜੇਕਰ ਤੁਸੀਂ ਮਾਤਾ ਬਗਲਾਮੁਖੀ ਮੰਦਿਰ ਦੇ ਦਰਸ਼ਨ ਕਰਨਾ ਚਾਹੁੰਦੇ ਆ ਅਤੇ ਮਾਤਾ ਬਗਲਾਮੁਖੀ ਦੇ ਇਤਿਹਾਸ ਦੀ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਆ, ਤਾਂ ਤੁਹਾਡੇ ਲਈ ਆਹ ਇੱਕ ਵੀਡੀਓ ਹੀ ਕਾਫੀ ਆ। ਹੁਣ ਗੱਲ ਕਰਦੇ ਆ ਉਸ ਮੂਰਤੀ ਬਾਰੇ ਜਿਸ ਵਿੱਚ ਮਾਤਾ ਰਾਣੀ ਨੇ ਇੱਕ ਰਾਖਸ਼ ਦੀ ਜੀਭ ਫੜ ਰੱਖੀ ਹੈ। ਮਾਂ ਪੀਤਾੰਬਰਾ ਦੇਵੀ ਅਤੇ ਮਾਂ ਬਨਖੰਡੀ ਦੇ ਨਾਮ ਦੇ ਨਾਲ ਮਾਤਾ ਰਾਣੀ ਦਾ ਭਵਯ ਮੰਦਿਰ ਅਤੇ ਸੱਜੇ ਪਾਸੇ ਭਗਵਾਨ ਸ਼ਿਵ ਜੀ ਦੀ ਮੂਰਤੀ ਆ। ਮੈਂ ਫਸਟ ਟਾਈਮ ਆਇਆ ਵਾਂ, ਬਹੁਤ ਵਧੀਆ ਐਕਸਪੀਰੀਅੰਸ ਰਿਹਾ ਮੇਰਾ। ਇਹ ਸ਼ਿਵਜੀ ਭਗਵਾਨ ਜੀ ਦਾ ਪ੍ਰਾਚੀਨ ਮੰਦਿਰ ਆ ਅਤੇ ਭਗਵਾਨ ਸ਼ਿਵਜੀ ਜੀ ਨੇ ਭਗਵਾਨ ਵਿਸ਼ਨੂੰ ਜੀ ਨੂੰ ਮੰਦਿਰ ਦੇ ਆਲੇ ਦੁਆਲੇ ਦਾ ਦ੍ਰਿਸ਼ ਦੇਖ ਕੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ। ਬਗਲਾਮੁਖੀ ਜੀ ਦੇ ਮੁੱਖ ਤਿੰਨ ਮੰਦਿਰ ਹੀ ਹਨ। ਤਾਂ ਸ਼੍ਰੀ ਰਾਮ ਜੀ ਨੇ ਹਨੂਮਾਨ ਜੀ ਅਤੇ ਅੰਗਦ ਨੂੰ ਬਹੁਤ ਹੀ ਵਿਸ਼ਾਲ ਸ਼ਿਵਲਿੰਗ ਬਣਿਆ ਹੋਇਆ ਵਾ। ਇਹ ਹਵਾਈ ਜਹਾਜ਼ ਤੇ ਕਾਂਗੜੇ ਤੱਕ ਆ ਸਕਦੇ। ਦੋਸਤੋ, ਬਾਲੀਵੁੱਡ ਦੇ ਕਈ ਸਟਾਰ ਇੱਥੇ ਆਉਂਦੇ ਜਾਂਦੇ ਰਹਿੰਦੇ ਹਨ, ਕਮੇਡੀਅਨ ਕਪਿਲ ਸ਼ਰਮਾ, ਐਕਟਰ ਗੋਵਿੰਦਾ। ਮਾਂ ਪੀਤਾੰਬਰਾ ਦੇਵੀ ਇਸ ਕਰਕੇ ਕਿਹਾ ਜਾਂਦਾ ਹੈ ਕਿ ਮਾਂ ਬਗਲਾਮੁਖੀ ਜੀ ਦਾ ਅਵਤਾਰ ਕਿਉਂ ਹੋਇਆ ਸੀ ਤੇ ਕਿਵੇਂ ਹੋਇਆ ਸੀ। ਮੰਦਿਰ ਵਿੱਚ ਕਰਵਾਇਆ ਹੋਇਆ ਸੱਚੇ ਦਿਲੋਂ ਹਵਨ ਕਦੇ ਵੀ ਖਾਲੀ ਨਹੀਂ ਜਾਂਦਾ। ਫੋਰਥ ਫਲੋਰ ਤੇ ਮਿਲਿਆ ਵਾ ਹਰਿਦਰਾ ਸਰੋਵਰ ਦੇ ਜਲ ਵਿੱਚ
ਹੋਇਆ ਜਿਹੜਾ ਵੀ। ਹੁਣ ਦੇਖੋ ਤੁਸੀਂ, ਖਾਣਾ ਖਾਣ ਚੱਲੇ ਸੀਗੇ, ਕੁਦਰਤੀ ਧਿਆਨ ਚ ਪੈ ਗਿਆ।
ਭਿਆਨਕ ਭੁਚਾਲ ਆਇਆ ਸੀ। ਨੈਨੀਤਾਲ ਤੱਕ ਟ੍ਰੇਨ ਤੇ ਵੀ ਆ ਸਕਦੇ। ਮਾਤਾ ਸ਼੍ਰੀ ਬਜੇਸ਼ਵਰੀ ਦੇਵੀ ਜੀ ਦੇ। ਦੋਸਤੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ। ਇਸ ਟਾਈਮ ਆਪਾਂ ਮਾਤਾ ਜਵਾਲਾ ਦੇਵੀ ਜੀ ਦੇ ਦਰਸ਼ਨ ਕਰਕੇ ਵਾਪਸ ਆ ਰਹੇ ਹਾਂ ਤੇ ਮਾਤਾ ਬਗਲਾਮੁਖੀ ਦਰਸ਼ਨ ਕਰਨ ਜਾ ਰਹੇ ਹਾਂ। ਇਸ ਟਾਈਮ ਆਪਾਂ ਹਨੂਮਾਨ ਚੌਂਕ ਕੋਲ ਆ। ਬਾਕੀ ਤੁਸੀਂ ਆ ਸਕਰੀਨ ਤੇ ਦੇਖ ਹੀ ਸਕਦੇ ਆ ਜਿਹੜੀਆਂ ਚਾਰੇ ਸੜਕਾਂ ਜਿੱਧਰ ਜਿੱਧਰ ਮੁੜਦੀਆਂ ਵਾ। ਦੋਸਤੋ, ਜੇ ਤੁਸੀਂ ਮੇਰੀਆਂ ਪਿਛਲੀਆਂ ਵੀਡੀਓਜ਼ ਅਜੇ ਤੱਕ ਨਹੀਂ ਦੇਖੀਆਂ ਤਾਂ ਪਲੀਜ਼ ਉਹ ਦੇਖਿਓ। ਉਹਦੇ 'ਚ ਆਪਾਂ ਮਾਤਾ ਚਿੰਤਪੁਰਨੀ ਜੀ ਦੇ, ਮਾਤਾ ਸ਼ੀਤਲਾ ਦੇਵੀ ਜੀ ਦੇ ਅਤੇ ਮਾਤਾ ਜਵਾਲਾ ਦੇਵੀ ਜੀ ਦੇ ਦਰਸ਼ਨ ਕੀਤੇ ਆ ਤੇ ਵੀਡੀਓ ਦੇ ਵਿੱਚ ਬਣੇ ਰਹੋ। ਅੱਜ ਆਪਾਂ ਦਰਸ਼ਨ ਕਰਾਂਗੇ ਮਾਤਾ ਬਗਲਾਮੁਖੀ ਜੀ ਦੇ ਤੇ ਜਾਣਾਂਗੇ ਮਾਤਾ ਬਗਲਾਮੁਖੀ ਜੀ ਦੀ ਕਹਾਣੀ ਤੇ ਹੋਰ ਵੀ ਕੁਝ ਜਾਣਕਾਰੀ ਵਾਲੀਆਂ ਗੱਲਾਂ ਇੱਕ ਦੂਜੇ ਨਾਲ ਸਾਂਝੀਆਂ ਕਰਾਂਗੇ। ਵੀਡੀਓ 'ਚ ਬਣੇ ਰਹੋ।
ਆਪਾਂ ਪਹੁੰਚ ਚੁੱਕੇ ਆਂ ਜੀ ਮਾਂ ਬਗਲਾਮੁਖੀ ਜੀ ਦੇ, ਜਿਨ੍ਹਾਂ ਨੂੰ ਮਾਂ ਬਨਖੰਡੀ ਦੇ ਨਾਂ ਦੇ ਨਾਲ ਵੀ ਬੁਲਾਇਆ ਜਾਂਦਾ ਵਾ। ਤੇ ਪਾਰਕਿੰਗ ਪਤਾ ਨਹੀਂ ਕਿੱਧਰਲੀ ਸਾਈਡ ਹੈਗੀ ਆ, ਪੁੱਛਦੇ ਆ। ਆਹ ਪਾਰਕਿੰਗ ਹੈ ਜੀ ਇੱਧਰਲੀ ਸਾਈਡ, ਇਹਨਾਂ ਨੂੰ ਪੁੱਛਿਆ ਸੀਗਾ, ਸਾਹਮਣੀ ਸਾਈਡ। ਗੱਡੀ ਆਪਾਂ ਉੱਥੇ ਲਾਤੀ ਆ ਤੇ ਹੁਣ ਇਸ ਸਾਈਡ ਜਾ ਰਹੇ ਆ ਆਪਾਂ। ਇੱਧਰ ਮੰਦਿਰ ਆ ਮਾਂ ਬਨਖੰਡੀ ਜੀ ਦਾ। ਥੋੜੀ ਦੂਰ ਆ ਕੇ ਇੱਧਰ ਦੀ ਅੰਦਰ ਉਹ ਸਾਹਮਣੇ ਪਾਰਕਿੰਗ ਰਹਿ ਗਈ।
ਉੱਥੋਂ ਤਾਂ ਇੱਥੇ ਤੱਕ ਆਏ ਆ ਆਪਾਂ ਤੇ ਇੱਧਰ ਦੀ ਅੰਦਰ ਮੰਦਿਰ ਦੇ ਜਾਣ ਦਾ ਰਸਤਾ। ਇੱਥੇ ਜਿਹੜੇ ਰੈਕ ਬਣਾਏ ਗਏ ਆ, ਇਸ ਰੈਕ ਦੇ ਵਿੱਚ ਆ ਕੇ ਆਪਦੇ ਸ਼ੂਜ਼ ਉਤਾਰੋ ਤੇ ਇੱਕ ਹਿਸਾਬ ਦੇ ਜਮ੍ਹਾਂ ਹੀ ਹੋ ਜਾਂਦੇ ਆ, ਤੇ ਆ ਕੇ ਦੁਬਾਰਾ ਫਿਰ ਮੱਥਾ ਟੇਕਣ ਤੋਂ ਬਾਅਦ ਤੁਸੀਂ ਜਿਹੜੇ ਆਪਦੇ ਸ਼ੂਜ਼ ਲੈ ਸਕਦੇ ਆ। ਬਾਕੀ ਇੱਥੇ ਅੰਦਰ ਇੱਕ ਹੋਟਲ ਹੈ, ਰੈਸਟੋਰੈਂਟ ਵੀ ਬਣਿਆ ਹੋਇਆ ਵਾ, ਜਿੱਥੇ ਤੁਸੀਂ ਸ਼ੂਜ਼ ਉਤਾਰੋਗੇ ਮਾਂ ਬਗਲਾਮੁਖੀ ਦੇ ਮੰਦਿਰ 'ਚ ਐਂਟਰ ਹੋ ਕੇ, ਤੇ ਉੱਥੇ ਆ ਹੋਟਲ ਵੀ ਆ, ਥੱਲੇ ਸ਼ਾਪਸ ਵੀ ਆ। ਕਾਫੀ ਕੁਛ ਸ਼ਾਪ ਦੇ ਅੰਦਰ ਬਣਿਆ ਹੋਇਆ। ਮਾਂ ਬਗਲਾਮੁਖੀ ਜੀ ਦੀ ਪ੍ਰਤਿਮਾ ਬਣੀ ਹੋਈ ਆ।
ਦੋਸਤੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ। ਦੋਸਤੋ, ਅੱਜ ਆਪਾਂ ਦਰਸ਼ਨ ਕਰਦੇ ਪਏ ਆ ਮਾਂ ਬਗਲਾਮੁਖੀ ਜੀ ਦੇ। ਮਾਂ ਬਗਲਾਮੁਖੀ ਇੱਕ ਸਿੱਧ ਸ਼ਕਤੀ ਪੀਠ ਆ ਅਤੇ 10 ਮਹਾਵਿਦਿਆਵਾਂ ਚੋਂ ਮਾਂ ਬਗਲਾਮੁਖੀ ਜੀ ਦਾ ਸਥਾਨ 8ਵੇਂ ਨੰਬਰ ਤੇ ਆਉਂਦਾ ਹੈ। ਮਾਂ ਬਗਲਾਮੁਖੀ ਮਾਂ ਕਾਲੀ ਜੀ ਦਾ ਅਵਤਾਰ ਹਨ। ਮਾਂ ਬਗਲਾਮੁਖੀ ਤਾਂਤਰਿਕ ਦੇਵੀ ਅਤੇ ਬ੍ਰਹਮਾਸਤਰ ਵਿੱਦਿਆ ਦੇਵੀ ਹੈ। ਵੈਸੇ ਤਾਂ ਮਾਂ ਬਗਲਾਮੁਖੀ ਜੀ ਦੇ ਮੰਦਿਰ ਹਰ ਜਗ੍ਹਾ ਹੀ ਬਣੇ ਹੋਏ ਹਨ, ਹਿਮਾਚਲ ਵਿੱਚ ਵੀ ਕਾਫੀ ਹਨ, ਮਗਰ ਪੂਰੇ ਇੰਡੀਆ ਵਿੱਚ ਮਾਂ ਬਗਲਾਮੁਖੀ ਜੀ ਦੇ ਮੁੱਖ 3 ਮੰਦਿਰ ਹੀ ਹਨ, ਜਿਨ੍ਹਾਂ ਵਿੱਚੋਂ 2 ਮੰਦਿਰ ਮੱਧ ਪ੍ਰਦੇਸ਼ ਦੇ ਨਲਖੇੜਾ ਅਤੇ ਦਤੀਆ ਦੇ ਵਿੱਚ ਬਣੇ ਹੋਏ ਹਨ ਅਤੇ ਇੱਕ ਜਿਸ ਦੇ ਆਪਾਂ ਦਰਸ਼ਨ ਕਰਦੇ ਪਏ ਹਾਂ himachal pardesh ਦੇ ਕਾਂਗੜਾ ਜ਼ਿਲ੍ਹੇ ਅਤੇ ਤਹਿਸੀਲ ਦੇਹਰਾ ਦੇ ਬਨਖੰਡੀ ਕਸਬੇ ਵਿੱਚ ਬਣਿਆ ਹੋਇਆ ਹੈ। ਦੋਸਤੋ, ਮਾਤਾ ਰਾਣੀ ਦੀ ਅਖੰਡ ਜੋਤ ਹਮੇਸ਼ਾ ਚੱਲਦੀ ਰਹਿੰਦੀ ਹੈ, ਜਿਸ ਦੇ ਦਰਸ਼ਨ ਤੁਸੀਂ ਸਾਹਮਣੇ ਕਰਦੇ ਪਏ ਆ ਅਤੇ ਜਦੋਂ ਤੁਸੀਂ ਮੰਦਿਰ ਦੇ ਅੰਦਰ ਦਾਖਲ ਹੋਵੋਗੇ ਤਾਂ ਤੁਹਾਨੂੰ ਹਰ ਪਾਸੇ ਹਵਨ ਹੁੰਦੇ ਦਿਖਾਈ ਦੇਣਗੇ। ਮਾਂ ਬਗਲਾਮੁਖੀ ਜੀ ਨੂੰ ਦੋ ਹੋਰ ਨਾਵਾਂ ਨਾਲ ਬੁਲਾਇਆ ਜਾਂਦਾ ਹੈ, ਮਾਂ ਪੀਤਾੰਬਰਾ ਦੇਵੀ ਅਤੇ ਮਾਂ ਬਨਖੰਡੀ ਦੇ ਨਾਮ ਦੇ ਨਾਲ। ਮਾਂ ਬਗਲਾਮੁਖੀ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਮਾਤਾ ਨੇ ਬਗਲਾ ਮੁਖੀ ਰੂਪ ਵਿੱਚ ਅਵਤਾਰ ਲਿਆ ਸੀ। ਮਾਂ ਪੀਤਾੰਬਰਾ ਦੇਵੀ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਮਾਤਾ ਰਾਣੀ ਨੂੰ ਪੀਲਾ ਰੰਗ ਬਹੁਤ ਪਸੰਦ ਹੈ। ਜਦੋਂ ਮਾਤਾ ਰਾਣੀ ਨੇ ਗੁਜਰਾਤ ਦੇ ਹਰਿਦਰਾ ਸਰੋਵਰ ਦੇ ਵਿੱਚੋਂ ਪ੍ਰਗਟ ਹੋਏ ਸੀ ਤਾਂ ਹਰਿਦਰਾ ਸਰੋਵਰ ਦਾ ਜਿਹੜਾ ਪਾਣੀ ਦਾ ਰੰਗ ਆ ਹਲਦੀ ਦੇ ਰੰਗ 'ਚ ਤਬਦੀਲ ਹੋ ਗਿਆ ਸੀ। ਅਤੇ ਮਾਂ ਬਨਖੰਡੀ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਮਾਤਾ ਰਾਣੀ ਦਾ ਭਵਯ ਮੰਦਿਰ ਬਨਖੰਡੀ ਕਸਬੇ ਦੇ ਵਿੱਚ ਸਥਿਤ ਆ। ਵੈਸੇ ਬਨਖੰਡੀ ਨੂੰ ਵਨਖੰਡੀ ਦੇ ਨਾਮ ਦੇ ਨਾਲ ਵੀ ਬੁਲਾਇਆ ਜਾਂਦਾ ਹੈ, ਮਗਰ ਸਹੀ ਨਾਮ ਬੱਬੇ ਤੇ ਬਨਖੰਡੀ ਹੈ। ਦੋਸਤੋ, ਇਸ ਮੰਦਿਰ ਦਾ ਨਿਰਮਾਣ ਦੁਆਪਰ ਯੁੱਗ ਦੇ ਵਿੱਚ ਪਾਂਡਵਾਂ ਦੁਆਰਾ ਅਗਿਆਤਵਾਸ ਦੌਰਾਨ ਕੀਤਾ ਗਿਆ ਸੀ। ਦੱਸਿਆ ਜਾਂਦਾ ਹੈ ਇੱਕ ਹੀ ਰਾਤ ਦੇ ਵਿੱਚ ਇਸ ਜਗ੍ਹਾ ਤੇ ਪਾਂਡਵਾਂ ਨੇ ਮੰਦਿਰ ਬਣਾ ਦਿੱਤਾ ਸੀ ਅਤੇ ਮਹਾਭਾਰਤ ਦੇ ਯੁੱਧ ਦੇ ਵਿੱਚ ਜਿੱਤ ਲਈ ਅਰਜੁਨ ਨੇ ਇਸ ਜਗ੍ਹਾ ਤੇ ਪੂਜਾ ਵੀ ਕੀਤੀ ਸੀ।
ਭੈਰਵਨਾਥ ਜੀ ਦੀ
ਦੋਸਤੋ, ਮੰਦਿਰ ਦੇ ਮੁੱਖ ਦਰਵਾਜ਼ੇ ਦੇ ਬਾਹਰ ਇੱਕ ਪਾਸੇ ਰਾਮ ਭਗਤ ਸ਼੍ਰੀ ਹਨੂਮਾਨ ਜੀ ਦੀ ਮੂਰਤੀ ਹੈ ਅਤੇ ਇੱਕ ਪਾਸੇ ਬਾਬਾ ਭੈਰਵਨਾਥ ਜੀ ਦੀ ਮੂਰਤੀ ਆ।
ਤੇ ਇੱਧਰ ਬਜਰੰਗਬਲੀ ਜੀ।
ਦੋਸਤੋ, ਹੁਣ ਤੁਸੀਂ ਦਰਸ਼ਨ ਕਰਦੇ ਪਏ ਆ ਮਾਤਾ ਬਗਲਾਮੁਖੀ ਜੀ ਦੇ। ਮਾਂ ਬਗਲਾਮੁਖੀ ਜੀ ਦੀ ਮੂਰਤੀ ਦੇ ਨਾਲ ਦੋ ਮੂਰਤੀਆਂ ਹੋਰ ਹਨ। ਖੱਬੇ ਪਾਸੇ ਭਗਵਾਨ ਗਣੇਸ਼ ਜੀ ਦੀ ਮੂਰਤੀ ਆ ਅਤੇ ਸੱਜੇ ਪਾਸੇ ਭਗਵਾਨ ਸ਼ਿਵ ਜੀ ਦੀ ਮੂਰਤੀ ਆ।
ਬਹੁਤ ਸੋਹਣਾ ਵਿਊ ਆ ਰਿਹਾ ਯਾਰ।
ਦੋਸਤੋ, ਆਦਿ ਕਾਲ ਤੋਂ ਮਾਤਾ ਰਾਣੀ ਦੀ ਮੂਰਤੀ ਇਸ ਜਗ੍ਹਾ ਤੇ ਆਪਣੇ ਆਪ ਸਥਾਪਿਤ ਆ। 1905 ਵਿੱਚ himachal pardesh ਦੇ ਕਾਂਗੜਾ ਜ਼ਿਲ੍ਹੇ ਵਿੱਚ ਬਹੁਤ ਹੀ ਭਿਆਨਕ ਭੁਚਾਲ ਆਇਆ ਸੀ, ਜਿਸ ਵਿੱਚ ਬਹੁਤ ਜ਼ਿਆਦਾ ਜਾਨਾਂ ਵੀ ਗਈਆਂ ਸਨ ਅਤੇ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਸੀ, ਮਗਰ ਇਸ ਮੰਦਿਰ ਨੂੰ ਕੁਝ ਵੀ ਨਹੀਂ ਹੋਇਆ। ਮਗਰ ਮੰਦਿਰ ਕੋਲ ਬਣੀ ਮਾਤਾ ਰਾਣੀ ਦੀ ਚਰਨ ਪਾਦੁਕਾ ਆਪਣੀ ਜਗ੍ਹਾ ਤੋਂ ਥੋੜੀ ਜਿਹੀ ਹਿੱਲ ਗਈ ਸੀ।
ਬਾਕੀ ਬਹੁਤ ਸੋਹਣਾ ਮੰਦਿਰ ਦਾ ਡਿਜ਼ਾਈਨ ਸਾਰਾ, ਬੜਾ ਸਕੂਨ ਦੇਣ ਵਾਲਾ ਸਾਰਾ ਕੁਝ। ਤੇ ਬਾਕੀ ਸਾਹਮਣੇ ਜਿਹੜਾ ਹੈਗਾ ਹੋਟਲ ਵੀ ਬਣਾਇਆ ਗਿਆ ਵਾ, ਜਿਹੜਾ ਆਲਾ ਤੁਸੀਂ ਦੇਖ ਰਹੇ ਆ ਉੱਪਰ। ਤੇ ਬਾਕੀ ਇੱਕ ਆ ਇੱਧਰ ਸਰਾਏ ਵੀ ਦੱਸਦੇ ਪਏ ਆ ਰਹਿਣ ਦੇ ਲਈ ਜਿਹੜੀ ਹੈਗੀ ਆ। ਮੈਂ ਫਸਟ ਟਾਈਮ ਆਇਆ ਵਾਂ, ਬਹੁਤ ਵਧੀਆ ਐਕਸਪੀਰੀਅੰਸ ਰਿਹਾ ਮੇਰਾ, ਯਾਨੀ ਕਿ ਮੱਥਾ ਵੀ ਟੇਕਿਆ ਵਾ ਤੇ ਬਹੁਤ ਸਕੂਨ ਤੇ ਇੱਕ ਰੂਹਾਨੀਅਤ ਜਿਹੜੀ ਹੈਗੀ ਆਸੇ ਪਾਸੇ ਆਪਾਂ ਫੀਲ ਕਰ ਸਕਦੇ ਆ। ਤੇ ਬਾਕੀ ਤੁਸੀਂ ਦੇਖ ਸਕਦੇ ਮੇਰੇ ਬੈਕ ਸਾਈਡ ਤੇ ਹੋਟਲ, ਇਹ ਵੀ ਹੋਟਲ ਆ। ਤੇ ਇੱਧਰਲੇ ਪਾਸੇ ਜਿਹੜੀ ਹੈਗੀ ਆ ਸਰਾਏ ਆ ਤੇ ਇੱਧਰਲੇ ਪਾਸੇ ਤੁਸੀਂ ਸਾਹਮਣੇ ਮੰਦਿਰ ਦੇਖ ਸਕਦੇ ਆ। ਉਧਰਲੀ ਸਾਈਡ ਮੰਦਿਰ ਸਾਹਮਣੇ ਤੁਸੀਂ ਦੇਖ ਸਕਦੇ ਆ ਤੇ ਇੱਧਰ ਦੀ ਵੀ ਹੋਟਲ ਦਿਖਾਈ ਦੇ ਰਿਹਾ ਵਾ। ਤੇ ਬਾਕੀ ਆ ਸਾਹਮਣੇ ਵੀ ਕੁਝ ਬਣਿਆ ਹੋਇਆ ਵਾ, ਨਹੀਂ ਪਤਾ ਹੈਗਾ, ਪਰ ਡਿਜ਼ਾਈਨ ਬਾਹਲਾ ਹੀ ਸਿਰਾ ਮੈਂ ਕਹੂੰਗਾ ਬਣਿਆ ਹੋਇਆ ਜਿਹੜਾ ਵੀ। ਹੁਣ ਦੇਖੋ ਤੁਸੀਂ, ਦਿਨੇ ਤਾਂ ਹੋਰ ਵੀ ਘੈਂਟ ਲੱਗਦਾ ਹੋਊਗਾ। ਤੇ ਬਾਕੀ ਤੁਸੀਂ ਥੱਲੇ ਦੇਖੋ, ਪੁਲ ਬਣਾਇਆ ਗਿਆ ਵਾ ਜੇ ਥੱਲੋਂ ਦੀ ਨਹੀਂ ਜਾਣਾ ਤਾਂ। ਬਾਕੀ ਇੱਧਰ ਵੀ ਕਾਰ ਪਾਰਕਿੰਗ ਹੈਗੀ ਆ, ਸ਼ੈੱਡਾਂ ਦੇ ਥੱਲੇ ਕੁਛ ਨਾ ਕੁਛ ਬਣਿਆ ਹੋਇਆ ਹੈਗਾ। ਤੇ ਬਾਕੀ ਇੱਧਰਲੇ ਪਾਸੇ ਆਹ ਵਾਲਾ ਜਿਹੜਾ ਤੁਸੀਂ ਮੰਦਿਰ ਦੇਖਦੇ ਪਏ ਆ, ਇਹ ਸ਼ਿਵਜੀ ਭਗਵਾਨ ਜੀ ਦਾ ਪ੍ਰਾਚੀਨ ਮੰਦਿਰ ਆ, ਪੁਰਾਣਾ ਮੰਦਿਰ ਆ। ਤੇ ਜੈ ਭੋਲੇਨਾਥ। ਸ਼ਾਪ ਆ, ਇਹਦੀ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਬਣੀਆਂ ਹੋਈਆਂ ਜਿਹੜੀਆਂ ਮਿਲਦੀਆਂ ਜੇ ਆਪਾਂ ਲੈਣੀਆਂ ਹੋਣ ਤਾਂ। ਅੰਦਰਲੇ ਪਾਸੇ ਦੀ ਕੁਛ ਇਸ ਤਰ੍ਹਾਂ ਦਾ।
ਗੱਲਬਾਤ ਆ, ਬੁਰਾ ਮਤ ਦੇਖੋ। ਅਸ਼ਟ ਧਾਤੂ ਦੀਆਂ ਬਣੀਆਂ ਹੋਈਆਂ ਇਹ ਮੂਰਤੀਆਂ ਜਿੰਨੀਆਂ ਵੀ ਦੁਕਾਨ ਦੇ ਵਿੱਚ ਦੇਖਦੇ ਪਏ ਤੁਸੀਂ। ਮਾਤਾ ਰਾਣੀ ਦੀ ਇਹ ਜਿਹੜਾ ਰਾਖਸ਼ ਸੀਗਾ ਉਹਦੀ ਜੀਭ ਤੇ ਵਾਰ ਕਰਕੇ ਉਹਦਾ ਵੱਧ ਕਰਦੇ ਹੋਏ ਮਾਤਾ ਰਾਣੀ ਮਾਂ ਬਗਲਾਮੁਖੀ ਜੀ।
ਦੋਸਤੋ, ਥੋੜਾ ਜਿਹਾ ਤੇਜ਼ ਬੋਲਦਾ ਵਾਂ, ਨਹੀਂ ਤਾਂ ਵੀਡੀਓ ਬਹੁਤ ਲੰਬੀ ਹੋ ਜਾਊਗੀ। ਤੇ ਇੱਕ ਆਪਦਾ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਨ ਲੱਗਿਆ ਤੁਹਾਡੇ ਨਾਲ, ਜਿਹਦੀ ਮੈਨੂੰ ਦਿੱਕਤ ਆਈ ਸੀ Google Map ਦੀ। ਜੇਕਰ ਆਪਾਂ Google Map ਤੇ ਮਾਂ ਬਗਲਾਮੁਖੀ ਜੀ ਦੀ ਮੰਦਿਰ ਦੀ ਲੋਕੇਸ਼ਨ ਲੱਭਦੇ ਆ ਤਾਂ ਹਿਮਾਚਲ 'ਚ ਬਣੇ ਕਈ ਮੰਦਿਰਾਂ ਦੀਆਂ ਲੋਕੇਸ਼ਨਾਂ ਸਾਹਮਣੇ ਆ ਜਾਂਦੀਆਂ, ਆਪਾਂ ਨੂੰ ਪਤਾ ਨਹੀਂ ਲੱਗਦਾ ਇਸ ਮੰਦਿਰ ਦੀ ਸਹੀ ਲੋਕੇਸ਼ਨ ਕਿਹੜੀ ਆ, ਕਿਉਂਕਿ ਮੇਰੇ ਨਾਲ ਇਸੇ ਤਰ੍ਹਾਂ ਹੋਇਆ ਸੀਗਾ। ਇਸ ਕਰਕੇ ਮੈਂ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਇਸ ਮੰਦਿਰ ਦੀ ਸਹੀ Google location ਦਾ ਲਿੰਕ ਸ਼ੇਅਰ ਕਰ ਦੂੰਗਾ। ਜੇਕਰ ਤੁਸੀਂ ਇਸ ਮੰਦਿਰ ਦੀ ਸਹੀ ਲੋਕੇਸ਼ਨ ਲੱਭਣੀ ਹੋਈ, ਉਸ ਲਿੰਕ ਤੇ ਕਲਿੱਕ ਕਰਿਓ, ਤੁਹਾਨੂੰ ਇਸ ਮੰਦਿਰ ਦੀ ਲੋਕੇਸ਼ਨ ਲੱਭ ਜੂਗੀ ਅਤੇ ਤੁਸੀਂ ਉਸ ਤੋਂ ਬਾਅਦ ਦੇਖ ਸਕਦੇ ਆ ਤੁਹਾਡੇ ਘਰ ਤੋਂ ਮਾਤਾ ਰਾਣੀ ਦਾ ਮੰਦਿਰ ਕਿੰਨੀ ਦੂਰ ਆ ਤੇ ਸਹੀ ਰਸਤਾ ਕਿਹੜਾ ਵਾ।
ਬਹੁਤ ਸੋਹਣੇ ਕਲਰ ਕੀਤੇ ਹੋਏ ਆ ਮੰਦਿਰ ਦੇ ਵਿੱਚ ਜਿੰਨੇ ਵੀ ਆ। ਗਮਲੇ ਪੌਟ ਦੇਖੋ ਕਿੰਨੇ ਬੜੇ ਬੜੇ ਆ ਬੰਦੇ ਦੇ ਸਾਈਜ਼ ਦੇ। ਇੱਧਰ ਮਾਤਾ ਮਾਂ ਬਨਖੰਡੀ ਜੀ ਦੇ ਆਪਦੇ ਰੂਪ ਦੇ ਵਿੱਚ ਆ ਕੇ ਇਸ ਰਾਖਸ਼ ਦਾ ਜਿਹੜਾ ਵੱਧ ਕੀਤਾ ਸੀਗਾ। ਇਹ ਮੈਂ ਤੁਹਾਨੂੰ ਦੱਸਦਾ ਵਾਂ ਕਿ ਕੀ ਇਹਦੀ ਪੂਰੀ ਹਿਸਟਰੀ ਸੀਗੀ, ਕਹਾਣੀ ਕੀ ਸੀਗੀ, ਜਿਹੜੀ ਸੱਚੀ ਕਹਾਣੀ ਇਸ ਦੇ ਪਿੱਛੇ। ਦਰਸ਼ਨ ਕਰੋ ਤੁਸੀਂ ਪਹਿਲਾਂ। ਇੱਧਰ ਲੰਗਰ ਘਰ ਆ। ਲੰਗਰ ਜਿਹੜਾ ਹੈਗਾ ਵਾ ਗਰਮੀਆਂ 'ਚ 8 ਵਜੇ ਤੋਂ 10 ਵਜੇ ਤੱਕ ਸ਼ਾਮ ਨੂੰ, ਸਰਦੀਆਂ 'ਚ ਸ਼ਾਮ ਨੂੰ 7 ਵਜੇ ਤੋਂ ਲੈ ਕੇ 9 ਵਜੇ ਤੱਕ ਆ। ਦੁਪਹਿਰ ਨੂੰ 12 ਤੋਂ 2 ਹੀ ਆ, ਚਾਹੇ ਸਰਦੀ ਹੋਵੇ ਚਾਹੇ ਗਰਮੀ ਹੋਵੇ। ਇੱਧਰ ਬੁਰਾ ਮਤ ਬੋਲੋ, ਬੁਰਾ ਮਤ ਸੁਨੋ, ਬੁਰਾ ਮਤ ਦੇਖੋ। ਨਾਈਸ। ਤੇ ਇੱਧਰ ਦੇਖੋ ਗਮਲਿਆਂ ਦਾ ਸਾਈਜ਼ ਦੇਖੋ ਕਿੰਨਾ ਬੜਾ ਵਾ ਭਾਈ ਸਾਹਿਬ। ਬਾਕੀ ਆ ਨੀਚੇ ਆਏ ਸੀ ਆਪਣੇ ਸਾਹਮਣੇ ਮਾਤਾ ਰਾਣੀ ਦੀ ਮੂਰਤੀ, ਤੇ ਨੀਚੇ ਵੀ ਜਿਹੜੀਆਂ ਹੈਗੀਆਂ ਸ਼ਾਪਸ ਬਣੀਆਂ ਹੋਈਆਂ ਵਾ, ਜੇ ਕੁਝ ਖਰੀਦਣਾ ਹੋਵੇ। ਉੱਪਰ ਚਾਹ, ਕੋਲਡ ਡਰਿੰਕ ਵਗੈਰਾ ਸਾਰਾ ਕੁਝ ਮਿਲਦਾ ਪਿਆ ਵਾ, ਉੱਥੇ ਚੱਲਦੇ ਆਪਾਂ।
ਹੁਣ ਮੰਗਵਾਈ ਆ ਚਾਏ, ਚਾਏ ਗਰਮਾ ਗਰਮ ਚਾਏ। ਬਾਕੀ ਸੈਟਅਪ ਹੋਟਲ ਦਾ ਬਹੁਤ ਵਧੀਆ ਮੰਦਿਰ ਦੇ ਵਿੱਚ ਹੀ ਲੱਗਿਆ ਹੋਇਆ ਵਾ, ਜਿਹੜਾ ਬਹੁਤ ਸ਼ਾਨਦਾਰ ਆ। ਆ ਦੇਖੋ ਸਾਈਡ ਤੋਂ ਮੰਦਿਰ।
ਬਹੁਤ ਸੋਹਣਾ ਰੌਣਕ ਮੇਲਾ ਸਾਰਾ। ਕਿੱਦੇ ਦੋਸਤੋ, ਵੀਡੀਓ ਵਿੱਚ ਅੱਗੇ ਵਧਦੇ ਹਾਂ। ਦੋਸਤੋ, ਮਾਂ ਬਗਲਾਮੁਖੀ ਜੀ ਨੂੰ ਰਾਵਣ ਦੀ ਇਸ਼ਟ ਦੇਵੀ ਵੀ ਕਿਹਾ ਜਾਂਦਾ ਹੈ। ਜਦੋਂ ਇਸ ਗੱਲ ਦਾ ਪਤਾ ਸ਼੍ਰੀ ਰਾਮ ਜੀ ਨੂੰ ਲੱਗਿਆ ਸੀ ਤਾਂ ਸ਼੍ਰੀ ਰਾਮ ਜੀ ਨੇ ਵੀ ਮਾਂ ਬਗਲਾਮੁਖੀ ਜੀ ਦੀ ਆਰਾਧਨਾ ਕੀਤੀ ਸੀ। ਅਤੇ ਇੱਕ ਕਹਾਣੀ ਦੇ ਵਿੱਚ ਇਹ ਵੀ ਕਿਹਾ ਗਿਆ ਹੈ, ਵਾਨਰ ਸੈਨਾ ਨਾਲ ਯੁੱਧ ਕਰਨ ਤੋਂ ਪਹਿਲਾਂ ਮੇਘਨਾਥ ਨੇ ਇੱਕ ਯੱਗ ਰੱਖਿਆ ਸੀ ਮਾਂ ਬਗਲਾਮੁਖੀ ਜੀ ਦੀ ਆਰਾਧਨਾ ਕਰਕੇ ਇਸ ਯੁੱਧ ਵਿੱਚ ਆਪਣੀ ਜਿੱਤ ਨੂੰ ਯਕੀਨਨ ਬਣਾਉਣ ਲਈ। ਤਾਂ ਜਦੋਂ ਇਸ ਗੱਲ ਦਾ ਪਤਾ ਸ਼੍ਰੀ ਰਾਮ ਜੀ ਨੂੰ ਲੱਗਿਆ ਤਾਂ ਸ਼੍ਰੀ ਰਾਮ ਜੀ ਨੂੰ ਅੰਦਾਜ਼ਾ ਹੋ ਗਿਆ ਸੀਗਾ ਕਿ ਜੇਕਰ ਇਹ ਯੱਗ ਸੰਪੂਰਨ ਹੋ ਗਿਆ ਤਾਂ ਇਸ ਯੁੱਧ ਵਿੱਚ ਰਾਵਣ ਤੋਂ ਜਿੱਤਣਾ ਬਹੁਤ ਮੁਸ਼ਕਲ ਹੋ ਜਾਊਗਾ। ਤਾਂ ਸ਼੍ਰੀ ਰਾਮ ਜੀ ਨੇ ਹਨੂਮਾਨ ਜੀ ਅਤੇ ਅੰਗਦ ਨੂੰ ਇਸ ਯੱਗ ਨੂੰ ਭੰਗ ਕਰਨ ਲਈ ਭੇਜਿਆ ਅਤੇ ਉਹਨਾਂ ਨੇ ਇਸੇ ਤਰ੍ਹਾਂ ਕੀਤਾ। ਦੋਸਤੋ, ਮਾਂ ਬਗਲਾਮੁਖੀ ਜੀ ਨੂੰ ਪੀਲਾ ਰੰਗ ਬਹੁਤ ਜ਼ਿਆਦਾ ਪਸੰਦ ਆ, ਇਸੇ ਕਰਕੇ ਮਾਤਾ ਰਾਣੀ ਦੇ ਪ੍ਰਸ਼ਾਦ ਤੋਂ ਲੈ ਕੇ ਮਾਤਾ ਰਾਣੀ ਦੇ ਸ਼ਿੰਗਾਰ ਤੱਕ ਪੀਲੇ ਰੰਗ ਦਾ ਹੀ ਇਸਤੇਮਾਲ ਕੀਤਾ ਜਾਂਦਾ ਹੈ ਅਤੇ ਮਾਤਾ ਰਾਣੀ ਦਾ ਮੰਦਿਰ ਦਾ ਨਿਰਮਾਣ ਵੀ ਪੀਲੇ ਰੰਗ ਦੇ ਵਿੱਚ ਕੀਤਾ ਗਿਆ ਹੈ, ਜੋ ਕਿ ਬਹੁਤ ਹੀ ਸੁੰਦਰ ਦਿਖਾਈ ਦਿੰਦਾ ਵਾ ਦੂਰ ਤੋਂ। ਮੈਂ ਆਪਦਾ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਾਂ ਤਾਂ ਮੈਂ ਪਹਿਲੀ ਵਾਰ ਇਸ ਮੰਦਿਰ ਦੇ ਦਰਸ਼ਨ ਕੀਤੇ ਆ, ਮਾਤਾ ਰਾਣੀ ਦੇ ਦਰਸ਼ਨ ਕੀਤੇ ਆ। ਇਸ ਮੰਦਿਰ ਦੀ ਆਬੋ ਹਵਾ ਅਤੇ ਮੰਦਿਰ ਦੇ ਆਲੇ ਦੁਆਲੇ ਦਾ ਦ੍ਰਿਸ਼ ਦੇਖ ਕੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ, ਬਹੁਤ ਹੀ ਆਨੰਦ ਆਉਂਦਾ ਵਾ ਇਸ ਮੰਦਿਰ ਦੇ ਕੋਲ ਬਹਿ ਕੇ। ਲਾਈਟਾਂ ਦਾ ਚਾਨਣ ਬਹੁਤ ਜ਼ਿਆਦਾ ਵਾ। ਤੇ ਚਲੋ ਮਾਤਾ ਰਾਣੀ ਤੋਂ ਆਗਿਆ ਲੈਂਦੇ ਆ। ਤੇ ਟਾਈਮ ਹੋ ਗਿਆ 7:15 ਵਜੇ ਦਾ। ਹੁਣ ਆਪਾਂ ਇੱਥੋਂ ਕਾਂਗੜੇ ਜਾਣਾ ਵਾ, ਉੱਥੇ ਜਾ ਕੇ ਰਵਾਂਗੇ ਰਾਤ ਨੂੰ।
ਥੋੜਾ ਸੜਕਾਂ ਦਾ ਕੰਮ ਚੱਲਦਾ ਪਿਆ, 1 ਘੰਟੇ ਦਾ ਸਫ਼ਰ ਹੈਗਾ ਹੀ ਆ, ਹੈਗਾ ਤਾਂ 24-25 ਕਿਲੋਮੀਟਰ ਹੀ ਆ ਇੱਥੋਂ। ਬਾਕੀ ਚੱਲਦੇ ਆ, ਦੇਖਦੇ ਆ।
ਹਾਂਜੀ, ਚੱਲ ਪਏ ਆਪਾਂ। ਟਾਈਮ ਨਾ ਕਾਫੀ ਜ਼ਿਆਦਾ ਹੀ ਹੋ ਗਿਆ ਇੱਥੇ ਮਾਤਾ ਬਗਲਾਮੁਖੀ ਜੀ ਦੇ 8 ਵੱਜ ਗਏ ਆ।
ਦੋਸਤੋ, ਹਜੇ ਵੀਡੀਓ ਬੰਦ ਨਾ ਕਰਿਓ, ਹਜੇ ਆਪਾਂ ਕੁਝ ਗੱਲਾਂ ਕਰਨੀਆਂ ਵਾ ਜੋ ਮੰਦਿਰ ਦੇ ਇਤਿਹਾਸ ਨਾਲ ਜੁੜੀਆਂ ਹੋਈਆਂ ਹਨ। ਇਸ ਮੰਦਿਰ ਦੇ ਨਾਲ ਸ਼ਿਵਜੀ ਭਗਵਾਨ ਜੀ ਦਾ ਵੀ ਇੱਕ ਪ੍ਰਾਚੀਨ ਮੰਦਿਰ ਆ, ਜਿਸ ਦੇ ਵਿੱਚ ਪੱਥਰ ਦਾ ਬਹੁਤ ਹੀ ਵਿਸ਼ਾਲ ਸ਼ਿਵਲਿੰਗ ਬਣਿਆ ਹੋਇਆ ਵਾ, ਜੋ ਕਿ ਹਜ਼ਾਰਾਂ ਸਾਲ ਪੁਰਾਣਾ ਦੱਸਿਆ ਜਾਂਦਾ ਹੈ। ਮੰਨਿਆ ਇਹ ਵੀ ਜਾਂਦਾ ਹੈ ਜਦੋਂ ਮਾਤਾ ਰਾਣੀ ਦੀ ਮੂਰਤੀ ਇੱਥੇ ਸਥਾਪਿਤ ਹੋਈ ਸੀ ਉਸ ਟਾਈਮ ਦਾ ਹੀ ਇਹ ਸ਼ਿਵਲਿੰਗ ਹੈ। ਜੇ ਆਪਾਂ ਟਾਈਮਿੰਗ ਦੀ ਗੱਲ ਕਰੀਏ ਤਾਂ ਰਮਾਇਣ ਮਹਾਭਾਰਤ ਕਾਲ ਤੋਂ ਵੀ ਪਹਿਲਾਂ ਦਾ ਦੱਸਿਆ ਜਾਂਦਾ ਹੈ ਮਾਤਾ ਰਾਣੀ ਦੀ ਮੂਰਤੀ ਅਤੇ ਇਹ ਸ਼ਿਵਲਿੰਗ। ਇਹ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿੰਨੇ ਕੁ ਹਜ਼ਾਰ ਸਾਲ ਪੁਰਾਣਾ ਮਾਤਾ ਰਾਣੀ ਦਾ ਇਹ ਮੰਦਿਰ। ਉਸ ਟਾਈਮ ਤੇ ਮੰਦਿਰ ਵੀ ਕਹਿੰਦੇ ਨਹੀਂ ਬਣਿਆ ਹੋਇਆ ਸੀ, ਮਾਤਾ ਰਾਣੀ ਦੀ ਮੂਰਤੀ ਅਤੇ ਸ਼ਿਵਲਿੰਗ ਸੀ। ਤੇ ਦੱਸਿਆ ਇਹ ਜਾਂਦਾ ਹੈ ਘਣਾ ਜੰਗਲ ਹੁੰਦਾ ਸੀ ਤੇ ਇੱਥੇ ਇਨਸਾਨ ਦਾ
ਆਉਣਾ ਤਾਂ ਬਹੁਤ ਮੁਸ਼ਕਲ ਦੀ ਗੱਲ ਸੀ। ਇੱਥੇ ਬਹੁਤ ਵੱਡੇ ਵੱਡੇ ਅਜਗਰ ਸੱਪ ਜੋ ਮੰਦਿਰ ਦੇ ਮੂਰਤੀਆਂ ਦੇ ਆਲੇ ਦੁਆਲੇ ਰਹਿੰਦੇ ਸਨ, ਇਸ ਤਰ੍ਹਾਂ ਕੁਝ ਬਿਆਨ ਕੀਤਾ ਜਾਂਦਾ ਹੈ ਪੁਰਾਣੀਆਂ ਕਹਾਣੀਆਂ ਦੇ ਵਿੱਚ। ਇਹ ਮੰਦਿਰ ਦੀ ਮਾਨਿਅਤਾ ਹੀ ਆ ਕਿ ਇੱਥੇ ਵੱਡੇ ਵੱਡੇ ਨੇਤਾ ਅਤੇ ਅਭਿਨੇਤਾ ਵੀ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਣ ਆਉਂਦੇ ਰਹਿੰਦੇ ਹਨ। ਦੋਸਤੋ, ਬਾਲੀਵੁੱਡ ਦੇ ਕਈ ਸਟਾਰ ਇੱਥੇ ਆਉਂਦੇ ਜਾਂਦੇ ਰਹਿੰਦੇ ਹਨ। ਕਮੇਡੀਅਨ ਕਪਿਲ ਸ਼ਰਮਾ, ਐਕਟਰ ਗੋਵਿੰਦਾ, ਪ੍ਰਧਾਨ ਮੰਤਰੀ ਆਪਣੇ ਦੇਸ਼ ਦਾ ਅਤੇ ਆਪਣੇ ਦੇਸ਼ ਦਾ ਰਾਸ਼ਟਰਪਤੀ ਤੱਕ ਮਾਤਾ ਰਾਣੀ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਗਏ ਹਨ। ਦੋਸਤੋ, ਹਿਮਾਚਲ ਦੇ ਕਾਂਗੜਾ ਜ਼ਿਲ੍ਹੇ ਦੇ ਰਾਜਾ ਸੰਸਾਰ ਚੰਦ ਵੀ ਆਪਣੇ ਦੁਸ਼ਮਣ ਨਾਲ ਲੜਾਈ ਲੜਨ ਤੋਂ ਪਹਿਲਾਂ ਮਾਤਾ ਰਾਣੀ ਦਾ ਆਹਵਾਨ ਕਰਦੇ ਸਨ। ਰਾਜਾ ਸੰਸਾਰ ਚੰਦ ਦੀ ਵੀ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਗੱਲ ਕਰਾਂਗੇ, ਉਹਨਾਂ ਦੇ ਮਿਊਜ਼ੀਅਮ, ਉਹਨਾਂ ਦੇ ਕਿਲੇ ਅਤੇ ਉਹਨਾਂ ਦੇ ਵੰਸ਼ ਬਾਰੇ ਵੀ ਗੱਲ ਕਰਾਂਗੇ। ਚੈਨਲ ਤੇ ਬਣੇ ਰਹੋ। ਦੋਸਤੋ, ਇੱਕ ਗੱਲ ਹੋਰ, ਜਦੋਂ ਤੁਸੀਂ ਮੰਦਿਰ ਦੇ ਵਿੱਚ ਮੱਥਾ ਟੇਕਣ ਆਓਗੇ ਤਾਂ ਤੁਸੀਂ ਦੇਖੋਗੇ ਮੰਦਿਰ ਦੇ ਆਲੇ ਦੁਆਲੇ ਹਰੇਕ ਪਾਸੇ ਹਵਨ ਹੁੰਦਾ ਪਿਆ ਵਾ, ਯੱਗ ਹੁੰਦਾ ਪਿਆ ਵਾ। ਇਸ ਦਾ ਕਾਰਨ ਇਹ ਹੈ ਕਿ ਜੋ ਵੀ ਇਨਸਾਨ ਸੱਚੇ ਮਨੋਂ ਮਾਤਾ ਬਗਲਾਮੁਖੀ ਮੰਦਿਰ ਵਿੱਚ ਹਵਨ ਕਰਦਾ ਹੈ, ਮਾਤਾ ਰਾਣੀ ਉਸ ਦੀਆਂ ਮੁਸ਼ਕਲਾਂ ਦੂਰ ਕਰਦੀ ਹੈ ਅਤੇ ਉਸ ਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਦੋਸਤੋ, ਮਾਤਾ ਰਾਣੀ ਦੇ ਮੰਦਿਰ ਵਿੱਚ 136 ਪ੍ਰਕਾਰ ਦੇ ਹਵਨ ਕੀਤੇ ਜਾਂਦੇ ਹਨ ਅਤੇ ਹਵਨ ਵਿੱਚ ਖੱਬੇ ਹੱਥ ਨਾਲ ਸਮੱਗਰੀ ਪਾਈ ਜਾਂਦੀ ਹੈ। ਮਾਤਾ ਰਾਣੀ ਦੇ ਮੰਦਿਰ ਵਿੱਚ ਵੈਸੇ ਤਾਂ ਹਰ ਦਿਨ ਹੀ ਹਵਨ ਕਰਾ ਸਕਦੇ ਹਾਂ, ਮਗਰ ਮੰਗਲਵਾਰ, ਵੀਰਵਾਰ, ਸ਼ਨੀਵਾਰ ਅਤੇ ਐਤਵਾਰ ਨੂੰ ਵਧੀਆ ਦਿਨ ਮੰਨਿਆ ਗਿਆ ਹੈ ਅਤੇ ਜੇਕਰ ਤੁਸੀਂ ਰਾਤ ਦੇ ਸਮੇਂ ਹਵਨ ਕਰਦੇ ਆ ਤਾਂ ਉਸ ਨੂੰ ਬਹੁਤ ਹੀ ਵਧੀਆ ਮੰਨਿਆ ਗਿਆ ਹੈ ਅਤੇ ਕਿਹਾ ਗਿਆ ਹੈ ਮਾਤਾ ਰਾਣੀ ਦੇ ਮੰਦਿਰ ਵਿੱਚ ਕਰਵਾਇਆ ਹੋਇਆ ਸੱਚੇ ਦਿਲੋਂ ਹਵਨ ਕਦੇ ਵੀ ਖਾਲੀ ਨਹੀਂ ਜਾਂਦਾ। ਸੱਚੇ ਦਿਲੋਂ ਕੀਤੇ ਗਏ ਹਵਨ ਦਾ ਫਲ ਮਾਤਾ ਰਾਣੀ 36 ਦਿਨਾਂ ਦੇ ਅੰਦਰ ਅੰਦਰ ਦੇ ਦਿੰਦੇ ਹਨ।
ਮਾਤਾ ਬਗਲਾਮੁਖੀ ਤੋਂ ਕਾਂਗੜੇ ਜਾ ਰਹੇ ਆ ਤੇ ਇੱਥੇ ਹਾਈਵੇ ਬਣ ਰਿਹਾ, ਬਹੁਤ ਤਕੜਾ ਹਾਈਵੇ ਬਣ ਰਿਹਾ ਵਾ। ਜੇ ਕਿਤੇ ਦਿਨੇ ਹੁੰਦਾ, ਦਿਨ ਹੁੰਦਾ, ਮੈਂ ਤੁਹਾਨੂੰ ਦਿਖਾਉਂਦਾ।
ਦੋਸਤੋ, ਆਪਾਂ ਵੀਡੀਓ ਦੇ ਆਖਰੀ ਪੜਾਅ ਦੇ ਵਿੱਚ ਪਹੁੰਚ ਚੁੱਕੇ ਹਾਂ, ਜਿੱਥੇ ਆਪਾਂ ਗੱਲ ਕਰਾਂਗੇ ਉਸ ਮੂਰਤੀ ਦੀ ਜਿਸ ਵਿੱਚ ਮਾਤਾ ਨੇ ਰਾਖਸ਼ ਦੀ ਜੀਭ ਫੜ ਰੱਖੀ ਆ। ਮਗਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦਾਂ ਕਾਂਗੜੇ ਪਹੁੰਚ ਕੇ ਆਪਾਂ ਕਿਸ ਹੋਟਲ ਦੇ ਵਿੱਚ ਰਹਿੰਦੇ ਆ, ਕਿਉਂਕਿ ਤੁਹਾਡੇ ਕੰਮ ਆਊਗਾ। ਇਹ ਹੋਟਲ ਕਾਂਗੜੇ ਜਿਹੜਾ ਮਾਤਾ ਬਜੇਸ਼ਵਰੀ ਦੇਵੀ ਜੀ ਦਾ ਮੰਦਿਰ ਆ ਉਹਦੇ ਬਿਲਕੁਲ ਨੇੜੇ ਆ, ਨਵਾਂ ਬਣਿਆ ਵਾ ਤੇ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਸਸਤੇ ਪ੍ਰਾਈਸ ਵਿੱਚ ਮਿਲਿਆ ਵਾ। ਤੇ ਆਓ ਤੁਹਾਨੂੰ ਮੈਂ ਉਹ ਦਿਖਾਉਣਾ ਤੇ ਉਸ ਤੋਂ ਬਾਅਦ ਆਪਾਂ ਲਾਸਟ ਵਾਲੀ ਕਹਾਣੀ ਦੀ ਗੱਲ ਕਰਦੇ ਹਾਂ।
ਤੇ ਬਾਕੀ ਠੀਕ ਆ, ਪਹੁੰਚ ਕੇ ਕਰਦੇ ਆ ਗੱਲਬਾਤ।
ਹਾਂਜੀ, ਤਾਂ 9 ਵੱਜ ਚੱਲੇ, ਵੱਜ ਗਏ ਆ 9, 2-3 ਮਿੰਟ ਰਹਿ ਗਏ ਤੇ ਆਪਾਂ ਪਹੁੰਚ ਗਏ ਆ ਕਾਂਗੜੇ ਤੇ ਟੈਂਪਲ ਦੇ ਕੋਲੇ ਹੀ ਆ। ਗੂਗਲ ਤੇ ਸਰਚ ਕੀਤਾ ਸੀਗਾ ਹੋਟਲ, ਵਧੀਆ ਨਿਕਲਿਆ। ਲਾਸਟ ਰੂਮ ਹੀ ਬਚਿਆ ਸੀਗਾ, ਉਹ ਬੁੱਕ ਕਰਵਾਤਾ ਵਾ। ਤੇ ਆਓ ਤੁਹਾਨੂੰ ਦਿਖਾਉਣਾ ਮੈਂ।
ਇੱਥੇ ਲੱਗੀ ਆਪਣੀ ਕਾਰ, ਬਾਕੀ ਵੀ ਕਾਰਾਂ ਲੱਗੀਆਂ ਹੋਈਆਂ ਵਾ। ਤੇ ਸ਼ਰਮਾ ਗੈਸਟ ਹਾਊਸ ਆ, AC and non AC, okay. ਤੇ ਇਦਾਂ ਪੌੜੀਆਂ ਜਾਂਦੀਆਂ, ਗੂਗਲ ਤੇ ਦੇਖਿਆ ਸੀਗਾ ਮੈਂ ਤੇ ਚਲੋ ਵਧੀਆ ਨਿਕਲਿਆ। ਫੋਰਥ ਫਲੋਰ ਤੇ ਮਿਲਿਆ ਵਾ।
ये आधार कार्ड दे देना अपना।
ਬਾਕੀ ਬਹੁਤ ਸੋਹਣੀ ਖੁਸ਼ਬੂ ਆ ਰਹੀ ਆ ਸਾਰੇ ਪਾਸਿਓਂ, ਚਾਹੇ ਇਹਨਾਂ ਨੇ ਉਹ ਰੂਮ ਫਰੈਸ਼ਨਰ ਹੀ ਛਿੜਕਿਆ ਹੋਵੇ। ਬਾਕੀ ਮੈਨੂੰ ਇੱਕ ਚੀਜ਼ ਇਹਨਾਂ ਦੀ ਬਹੁਤ ਵਧੀਆ ਲੱਗੀ, ਜਿਹੜੀ ਆ ਲਾਈਟਿੰਗ ਆ ਇਹਨਾਂ ਦੀ, ਜਿਵੇਂ ਹਰੇਕ ਜਗ੍ਹਾ ਹਰੇਕ ਪਾਸੇ ਬ੍ਰਾਈਟਨੈਸ ਬ੍ਰਾਈਟਨੈਸ ਆਈ, ਮੈਨੂੰ ਬਹੁਤ ਵਧੀਆ ਲੱਗੀ ਆਹ ਵਾਲੀ ਚੀਜ਼। ਤੇ ਇਹ ਆਪਾਂ ਆ ਗਏ ਉੱਪਰ ਤੇ ਸਾਰੇ ਰੂਮ ਬੁੱਕ ਆ, ਇੱਕ ਲਾਸਟ ਹੀ ਬਚਿਆ ਸੀ। ਹਾਂਜੀ, ਕਿਵੇਂ ਹੋ? ਤੇ ਆਹ ਰੂਮ ਆ ਜੀ, ਤੇ ਆਪਣਾ ਏਸੀ ਆ ਤੇ ਠੀਕ ਆ ਗੱਲਬਾਤ ਤੇ ਫਰੈਸ਼ ਆ। ਤੇ ਬਾਕੀ ਸਾਬਣ, ਤੌਲੀਆ, ਏਸੀ, ਕੀ ਕਹਿੰਦੇ ਨੇ, ਗੀਜ਼ਰ ਵਗੈਰਾ ਦੇਣਗੇ, ਬਾਥਰੂਮ ਆ ਤੇ ਨਾਟ ਬੈਡ, ਗੁੱਡ ਆ। ਤੇ ਬਾਕੀ ਚਲੋ, ਕਿਆ ਹੀ ਲਾਈਟਿੰਗ ਦਾ ਪ੍ਰਬੰਧ ਕੀਤਾ ਹੋਇਆ ਯਾਰ, ਸਿਰਾ ਘੈਂਟ ਗੱਲਬਾਤ। ਅੱਛਾ, ਇਦਾਂ ਪਿੱਚ ਕੋਲੇ ਹੋਰ ਵੀ ਜ਼ਿਆਦਾ ਲਾਈਟ ਨੇੜੇ ਰੱਖੀ ਹੋਈ ਆ, ਕਿਤੇ ਨਾ ਅੰਗੂ ਦਿਖੇ। ਉਹ ਸ਼ਾਰਟ ਗਿਆ ਤੇ 6 ਬਿਲਕੁਲ ਮੈਂ ਕਹਿੰਦਾ ਕਲੀਅਰ ਦਿਖਦੀ ਹੋਣੀ, ਇੰਨਾ ਜ਼ਿਆਦਾ ਚਾਨਣ ਆ। ਬਹੁਤ ਸੋਹਣਾ ਗਰਾਊਂਡ ਬਣਿਆ ਹੋਇਆ। ਖਾਣਾ ਖਾਣ ਚੱਲੇ ਸੀਗੇ, ਕੁਦਰਤੀ ਧਿਆਨ ਚ ਪੈ ਗਿਆ। ਠੀਕ ਆ ਯਾਰ, ਹਰੇਕ ਪਿੰਡ ਸ਼ਹਿਰ ਦੇ ਵਿੱਚ ਇਦਾਂ ਦਾ ਸਿਸਟਮ ਹੋਣਾ ਚਾਹੀਦਾ। ਨਾਈਸ, ਮਜ਼ਾ ਆ ਗਿਆ ਦੇਖ ਕੇ। ਅਸੀਂ ਨਾ ਲੱਭਦੇ ਲਮਾਉਂਦੇ ਆਏ ਹੋਟਲ ਤੇ ਕਿਸੇ ਨੇ ਦੱਸਿਆ ਕਮਲ ਦਾ ਢਾਬਾ ਜਿਹੜਾ ਹੈਗਾ ਬਹੁਤ ਵਧੀਆ ਵਾ। ਯਕੀਨ ਮੰਨਿਓ, ਬਹੁਤ ਹੀ ਪੈਸੇ ਤੁਸੀਂ ਬਚਾ ਲਓਗੇ ਤੇ ਪੇਟ ਭਰ ਕੇ ਤੇ ਲਾਜਵਾਬ ਖਾਣਾ ਇੱਥੋਂ ਦਾ। ਜਦੋਂ ਕਦੇ ਆਏ ਕਾਂਗੜੇ, ਇੱਥੇ ਤੋਂ ਹੀ ਢਾਬੇ ਦਾ ਜਿਹੜਾ ਹੈਗਾ ਖਾਣਾ ਜ਼ਰੂਰ ਖਾ ਕੇ ਦੇਖਿਓ, ਕਿਆ ਹੀ ਗੱਲਬਾਤ ਆ, ਸਰਵਿਸ ਵੀ ਬਹੁਤ ਵਧੀਆ।
ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਮਾਤਾ ਬਗਲਾਮੁਖੀ ਜੀ ਦਾ ਅਵਤਾਰ ਕਿਵੇਂ ਹੋਇਆ ਅਤੇ ਕਿਉਂ ਹੋਇਆ। ਮੇਰੀ 4 ਦਿਨ ਦੀ ਸਰਚਿੰਗ ਤੋਂ ਬਾਅਦ ਮੈਂ ਇਸ ਵੀਡੀਓ ਵਿੱਚ ਹਰੇਕ ਤਰ੍ਹਾਂ ਦੀ ਗੱਲ ਤੁਹਾਡੇ ਸਾਹਮਣੇ ਰੱਖ ਸਕਿਆ ਜੋ ਵੀ ਮਾਤਾ ਬਗਲਾਮੁਖੀ ਜੀ ਦੇ ਇਤਿਹਾਸ ਨਾਲ ਜੁੜੀ ਹੋਈ ਸੀ। ਤਾਂ ਸਭ ਤੋਂ ਪਹਿਲਾਂ ਆਪਾਂ ਉਸ ਕਹਾਣੀ ਦਾ ਜ਼ਿਕਰ ਕਰਦੇ ਹਾਂ ਜਿਸ ਨੂੰ ਮੰਦਰ ਦੇ ਪੰਡਿਤ ਵੀ ਸਹੀ ਨਹੀਂ ਮੰਨਦੇ, ਮਗਰ ਉਹ ਕਹਾਣੀ ਆਮ ਹੀ ਗੂਗਲ ਤੇ ਤੇ YouTube ਤੇ ਤੁਹਾਨੂੰ ਸੁਣਨ ਨੂੰ ਮਿਲ ਜੂਗੀ। ਉਸ ਕਹਾਣੀ ਵਿੱਚ ਇਹ ਦੱਸਿਆ ਗਿਆ ਹੈ ਕਿ ਇੱਕ ਵਾਰ ਬ੍ਰਹਮਾ ਜੀ ਦਾ ਕੋਈ ਗ੍ਰੰਥ ਇੱਕ ਰਾਖਸ਼ ਚੱਕ ਕੇ ਪਤਾਲ ਲੋਕ ਵਿੱਚ ਲੈ ਗਿਆ। ਉਸ ਰਾਖਸ਼ ਨੂੰ ਇਹ ਵਰਦਾਨ ਸੀ ਕਿ ਨਾ ਤਾਂ ਉਸ ਨੂੰ ਕੋਈ ਅਸਮਾਨ 'ਚ ਮਾਰ ਸਕਦਾ ਸੀ ਤੇ ਨਾ ਹੀ ਜ਼ਮੀਨ ਤੇ। ਅਤੇ ਇੱਕ ਅਲੱਗ ਕਹਾਣੀ 'ਚ ਇਹ ਦੱਸਿਆ ਗਿਆ ਕਿ ਉਸ ਨੂੰ ਇਹ ਵਰਦਾਨ ਸੀਗਾ ਕਿ ਨਾ ਉਸ ਨੂੰ ਕੋਈ ਦੇਵਤਾ ਮਾਰ ਸਕਦਾ ਤੇ ਨਾ ਕੋਈ ਇਨਸਾਨ। ਆਪਣਾ ਗ੍ਰੰਥ ਵਾਪਸ ਲੈਣ ਲਈ ਬ੍ਰਹਮਾ ਜੀ ਨੇ ਦੇਵੀ ਦਾ ਆਹਵਾਨ ਕੀਤਾ ਅਤੇ ਮਾਂ ਬਗਲਾਮੁਖੀ ਜੀ ਪ੍ਰਗਟ ਹੋਏ ਅਤੇ ਉਹਨਾਂ ਨੇ ਰਾਖਸ਼ ਨੂੰ ਮਾਰ ਕੇ ਬ੍ਰਹਮਾ ਜੀ ਦਾ ਉਹ ਗ੍ਰੰਥ ਵਾਪਸ ਲੁਟਾਇਆ। ਪਰ ਇਸ ਕਹਾਣੀ ਨੂੰ ਮੰਦਰ ਦੇ ਆਚਾਰਿਆ ਜੀ, ਪੰਡਿਤ ਜੀ ਸਹੀ ਨਹੀਂ ਮੰਨਦੇ। ਹੁਣ ਗੱਲ ਕਰਦੇ ਹਾਂ ਉਸ ਸੱਚੀ ਕਹਾਣੀ ਦੀ ਜਿਸ ਵਿੱਚ ਦੱਸਿਆ ਗਿਆ ਹੈ ਕਿ ਮਾਂ baglamukhi ਜੀ ਦਾ ਅਵਤਾਰ ਕਿਉਂ ਹੋਇਆ ਸੀ ਤੇ ਕਿਵੇਂ ਹੋਇਆ ਸੀ। ਦੋਸਤੋ, ਸਤਯੁਗ ਵਿੱਚ ਇੱਕ ਬਹੁਤ ਹੀ ਭਿਆਨਕ ਤੂਫਾਨ ਆਇਆ, ਜਿਸ ਨੇ ਪੂਰੀ ਪ੍ਰਿਥਵੀ ਨੂੰ, ਪੂਰੀ ਸ੍ਰਿਸ਼ਟੀ ਨੂੰ ਨਸ਼ਟ ਕਰਨਾ ਸ਼ੁਰੂ ਕਰ ਦਿੱਤਾ। ਹਰ ਪਾਸੇ ਹਾਹਾਕਾਰ ਮਚ ਗਿਆ ਸੀ, ਪੂਰੀ ਦੁਨੀਆ ਬਹੁਤ ਮੁਸ਼ਕਿਲ ਵਿੱਚ ਸੀ। ਤਾਂ ਪੂਰੀ ਸ੍ਰਿਸ਼ਟੀ ਨੂੰ ਚਲਾਉਣ ਵਾਲੇ ਭਗਵਾਨ ਵਿਸ਼ਨੂੰ ਜੀ ਵੀ ਬਹੁਤ ਚਿੰਤਿਤ ਹੋ ਗਏ। ਜਦੋਂ ਇਸ ਤੂਫਾਨ ਨੂੰ ਰੋਕਣ ਦਾ ਕੋਈ ਵੀ ਹੱਲ ਨਹੀਂ ਨਿਕਲਿਆ ਤਾਂ ਉਹਨਾਂ ਨੇ ਭਗਵਾਨ ਸ਼ਿਵਜੀ ਜੀ ਦਾ ਸਮਰਨ ਕੀਤਾ ਅਤੇ ਭਗਵਾਨ ਸ਼ਿਵਜੀ ਜੀ ਨੇ ਭਗਵਾਨ ਵਿਸ਼ਨੂੰ ਜੀ ਨੂੰ ਕਿਹਾ ਕਿ ਇਸ ਵਿਨਾਸ਼ ਨੂੰ ਸਿਰਫ ਦੇਵੀ ਸ਼ਕਤੀ ਹੀ ਰੋਕ ਸਕਦੇ ਹਨ, ਤੁਸੀਂ ਉਹਨਾਂ ਦਾ ਆਹਵਾਨ ਕਰੋ। ਤਾਂ ਭਗਵਾਨ ਵਿਸ਼ਨੂੰ ਜੀ ਧਰਤੀ ਤੇ ਆ ਕੇ ਹਰਿਦਰਾ ਸਰੋਵਰ ਦੇ ਕੰਢੇ ਤੇ ਕਠੋਰ ਤਪ ਕਰਨਾ ਸ਼ੁਰੂ ਕਰ ਦਿੱਤਾ। ਹਰਿਦਰਾ ਦਾ ਮਤਲਬ ਹੁੰਦਾ ਹੈ ਹਲਦੀ ਦਾ ਸਰੋਵਰ। ਸ਼ਾਇਦ ਮੇਰੀ ਤਰ੍ਹਾਂ ਤੁਹਾਡੇ ਚੋਂ ਕੋਈ ਨਾ ਕੋਈ ਸੋਚ ਰਿਹਾ ਹੋਵੇਗਾ ਕਿ ਕਿਸ ਦੇਵੀ ਸ਼ਕਤੀ ਦਾ ਵਿਸ਼ਨੂੰ ਜੀ ਆਵਾਹਨ ਕਰਨ ਲੱਗੇ। ਤਾਂ ਅਲੱਗ-ਅਲੱਗ ਕਹਾਣੀਆਂ ਦੇ ਵਿੱਚ ਅਲੱਗ-ਅਲੱਗ ਮਾਤਾ ਰਾਣੀਆਂ ਦੇ ਨਾਂ ਆਉਂਦੇ ਹਨ। ਕਿਸੇ ਕਹਾਣੀ ਵਿੱਚ ਕਿਹਾ ਜਾਂਦਾ ਹੈ ਕਿ ਮਾਂ ਪਾਰਵਤੀ ਜੀ ਦੀ ਆਰਾਧਨਾ ਕਰਦੇ ਪਏ ਸੀ ਵਿਸ਼ਨੂੰ ਜੀ, ਤਾਂ ਕਿਸੇ ਵਿੱਚ ਮਾਂ ਭਗਵਤੀ ਕਿਹਾ ਗਿਆ ਹੈ, ਕਿਸੇ ਵਿੱਚ ਮਾਂ ਕਾਲੀ ਕਿਹਾ ਗਿਆ ਹੈ, ਤਾਂ ਕਿਸੇ ਵਿੱਚ ਮਹਾ ਤ੍ਰਿਪੁਰ ਸੁੰਦਰੀ ਦਾ ਵਰਣਨ ਆਉਂਦਾ ਹੈ। ਵੈਸੇ ਮੇਰੀ ਗੱਲ ਮਾਂ ਬਗਲਾਮੁਖੀ ਮੰਦਿਰ ਦੇ ਮੇਨ ਪੰਡਿਤ ਜੀ ਨਾਲ ਹੋਈ ਸੀ ਅਤੇ ਮੈਂ ਉਹਨਾਂ ਨੂੰ ਫੋਨ ਤੇ ਪੁੱਛਿਆ ਸੀਗਾ ਕਿ ਮਾਂ ਬਗਲਾਮੁਖੀ ਜੀ ਕਿੰਨਾਂ ਦੇ ਅਵਤਾਰ ਹਨ, ਤਾਂ ਉਹਨਾਂ ਨੇ ਦੱਸਿਆ ਕਿ ਮਾਂ ਕਾਲੀ ਜੀ ਦੇ ਅਵਤਾਰ ਹਨ ਮਾਂ ਬਗਲਾਮੁਖੀ ਜੀ। ਤਾਂ ਭਗਵਾਨ ਵਿਸ਼ਨੂੰ ਜੀ ਦੀ ਤਪੱਸਿਆ ਤੋਂ ਖੁਸ਼ ਹੋ ਕੇ ਦੇਵੀ ਸ਼ਕਤੀ ਦੇ ਤੇਜ ਨਾਲ ਹਰਿਦਰਾ ਸਰੋਵਰ ਦੇ ਜਲ ਵਿੱਚੋਂ, ਯਾਨੀ ਉਸ ਹਲਦੀ ਦੇ ਪਾਣੀ ਨਾਲ ਖੇਡਦੇ ਹੋਏ ਮਾਤਾ ਬਗਲਾਮੁਖੀ ਜੀ ਪ੍ਰਗਟ ਹੋਏ ਅਤੇ ਉਹਨਾਂ ਨੇ ਉਸ ਵਿਨਾਸ਼, ਉਸ ਤੂਫਾਨ ਨੂੰ ਰੋਕਿਆ ਅਤੇ ਸਾਰੀ ਸ੍ਰਿਸ਼ਟੀ, ਪੂਰੀ ਪ੍ਰਿਥਵੀ ਨੂੰ ਉਸ ਸੰਕਟ ਤੋਂ ਬਚਾਇਆ। ਦੋਸਤੋ, ਹਰਿਦਰਾ ਸਰੋਵਰ ਗੁਜਰਾਤ ਵਿੱਚ ਹੈ ਅਤੇ ਉਸ ਨੂੰ ਮਾਂ ਬਗਲਾਮੁਖੀ ਜੀ ਦੇ ਉਤਪੰਨ ਸਥਲ ਅਤੇ ਭਗਵਾਨ ਵਿਸ਼ਨੂੰ ਜੀ ਦੇ ਤਪ ਸਥਲ ਵਜੋਂ ਜਾਣਿਆ ਜਾਂਦਾ ਹੈ। ਦੋਸਤੋ, ਹੁਣ ਗੱਲ ਕਰਦੇ ਹਾਂ ਉਸ ਮੂਰਤੀ ਬਾਰੇ ਜਿਸ ਵਿੱਚ ਮਾਤਾ ਰਾਣੀ ਨੇ ਇੱਕ ਰਾਖਸ਼ ਦੀ ਜੀਭ ਫੜ ਰੱਖੀ ਹੈ। ਦੋਸਤੋ, ਇਸ ਰਾਖਸ਼ ਨੂੰ ਮਦਨ ਜਾਂ ਮਦਨਾਸੁਰ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਇਸ ਰਾਖਸ਼ ਨੂੰ ਵਰਦਾਨ ਸੀਗਾ ਕਿ ਇਹ ਜੋ ਵੀ ਬੋਲਦਾ ਸੀਗਾ ਉਹ ਸੱਚ ਹੋ ਜਾਂਦਾ ਸੀਗਾ। ਇਸ ਨੇ ਆਪਣੇ ਇਸ ਵਰਦਾਨ ਦਾ ਗਲਤ ਫਾਇਦਾ ਉਠਾਉਂਦੇ ਹੋਏ ਲੋਕਾਂ ਨੂੰ ਤਾਂ ਤੰਗ ਪਰੇਸ਼ਾਨ ਕੀਤਾ ਹੀ ਸੀਗਾ, ਇਹ ਹੁਣ ਦੇਵੀ ਦੇਵਤਿਆਂ ਨੂੰ ਵੀ ਤੰਗ ਕਰਨ ਲੱਗ ਗਿਆ ਸੀਗਾ। ਤਾਂ ਸਾਰੇ ਦੇਵੀ ਦੇਵਤਿਆਂ ਨੇ ਇਕੱਠੇ ਹੋ ਕੇ ਮਾਂ ਬਗਲਾਮੁਖੀ ਜੀ ਦਾ ਆਵਾਹਨ ਕੀਤਾ ਅਤੇ ਇਸ ਰਾਖਸ਼ ਤੋਂ ਬਚਾਉਣ ਦੀ ਪ੍ਰਾਰਥਨਾ ਕੀਤੀ। ਤਾਂ ਮਾਂ ਬਗਲਾਮੁਖੀ ਜੀ ਨੇ ਇਸ ਦੀ ਜੀਭ ਫੜ ਕੇ ਜਦੋਂ ਇਸ ਦਾ ਵੱਧ ਕਰਨ ਲੱਗੇ, ਯਾਨੀ ਇਸ ਨੂੰ ਮਾਰਨ ਲੱਗੇ, ਤਾਂ ਇਸ ਨੇ ਮਨ ਵਿੱਚ ਮਾਤਾ ਰਾਣੀ ਅੱਗੇ ਪ੍ਰਾਰਥਨਾ ਕੀਤੀ ਕਿ ਤੁਹਾਡੇ ਨਾਲ ਮੈਨੂੰ ਵੀ ਪੂਜਿਆ ਜਾਵੇ। ਤਾਂ ਮਾਤਾ ਰਾਣੀ ਨੇ ਇਸ ਨੂੰ ਆਸ਼ੀਰਵਾਦ ਦਿੱਤਾ ਅਤੇ ਇਸ ਨੂੰ ਮਾਰ ਦਿੱਤਾ। ਇਸੇ ਕਰਕੇ ਮਾਤਾ ਰਾਣੀ ਦੇ ਮੰਦਿਰ ਵਿੱਚ ਇਸ ਦੀ ਮੂਰਤੀ ਬਣੀ ਹੁੰਦੀ ਆ, ਜਿਸ ਵਿੱਚ ਮਾਤਾ ਰਾਣੀ ਨੇ ਇਸ ਦੀ ਜੀਭ ਫੜ ਰੱਖੀ ਹੈ। ਦੋਸਤੋ, ਹੁਣ ਗੱਲ ਕਰਦੇ ਹਾਂ ਤੁਸੀਂ ਮੰਦਿਰ ਤੱਕ ਕਿਵੇਂ ਪਹੁੰਚ ਸਕਦੇ ਆ। ਦੋਸਤੋ, ਮੰਦਿਰ ਤੋਂ ਕਾਂਗੜਾ ਜ਼ਿਲ੍ਹੇ ਦੀ ਦੂਰੀ 24 ਕਿਲੋਮੀਟਰ ਆ ਤੇ ਹਿਮਾਚਲ ਦੇ ਊਨਾ ਜ਼ਿਲ੍ਹੇ ਦੀ ਦੂਰੀ 80 ਕਿਲੋਮੀਟਰ ਆ। ਤੁਸੀਂ ਹਵਾਈ ਜਹਾਜ਼ ਤੇ ਕਾਂਗੜੇ ਤੱਕ ਆ ਸਕਦੇ ਆ ਤੇ
ਉਸ ਤੋਂ ਅੱਗੇ ਤੁਸੀਂ ਮੰਦਿਰ ਤੱਕ ਪਹੁੰਚ ਸਕਦੇ ਆ। ਜੇ ਗੱਲ ਕਰੀਏ ਟ੍ਰੇਨ ਦੀ ਤਾਂ ਪਠਾਨਕੋਟ ਤੋਂ ਤੁਸੀਂ ਕਾਂਗੜੇ ਤੱਕ ਜਾਂ ਰਾਣੀਤਾਲ ਤੱਕ ਟ੍ਰੇਨ ਤੇ ਵੀ ਆ ਸਕਦੇ ਆ। ਜੇਕਰ ਤੁਸੀਂ ਆਪਦੀ ਪ੍ਰਾਈਵੇਟ ਵਹੀਕਲ ਰਾਹੀਂ ਆਉਣੇ ਪਏ ਆ ਤਾਂ ਤੁਸੀਂ ਪੰਜਾਬ ਤੋਂ ਵਾਇਆ ਪਠਾਨਕੋਟ ਜਾਂ ਹੁਸ਼ਿਆਰਪੁਰ ਵਿੱਚ ਦੀ ਵੀ ਮੰਦਿਰ ਤੱਕ ਪਹੁੰਚ ਸਕਦੇ ਆ। ਜੇ ਤੁਹਾਨੂੰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ subscribe, video like and share ਜ਼ਰੂਰ ਕਰਿਓ। ਅਤੇ ਕੱਲ ਨੂੰ ਆਪਾਂ ਦਰਸ਼ਨ ਕਰਾਂਗੇ ਕਾਂਗੜੇ ਮੰਦਿਰ ਦੇ ਮਾਤਾ ਸ਼੍ਰੀ ਬਜੇਸ਼ਵਰੀ ਦੇਵੀ ਜੀ ਦੇ। ਚੈਨਲ ਤੇ ਬਣੇ ਰਹੋ।
ਚਲੋ ਮਿਲਦੇ ਹਾਂ ਸਵੇਰੇ, ਤਦ ਤੱਕ ਲਈ ਸਾਰਿਆਂ ਨੂੰ ਬਾਏ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਵੇਰੇ ਕਰਾਉਣੇ ਆ ਤੁਹਾਨੂੰ ਦਰਸ਼ਨ। Bye bye, good night.